ਅੱਜ ਅਸੀਂ ਆਤਿਸ਼ੀ ਮਾਰਲੇਨਾ ਨੇ ਜੋ ਸ਼ਬਦ ਨਿੰਦਾਯੋਗ ਕਹੇ ਨੇ, ਕਿਤੇ ਤਾਂ ਗੁਰੂਆਂ ਦਾ ਔਰ ਸ਼ਹਾਦਤਾਂ ਦਾ ਸਮੇਂ ਚੱਲ ਰਿਹਾ ਹੈ, ਉਸ ਸਮੇਂ ਦੇ ਵਿੱਚ ਜਿਹੜੇ ਸਾਡੇ ਜਨੇਊ ਔਰ ਤਿਲਕ ਦੇ ਰਾਖੀ ਸੀਗੇ, ਜਿਨ੍ਹਾਂ ਨੇ ਸਾਡੇ ਧਰਮ ਦੀ ਰੱਖਿਆ ਕੀਤੀ, ਸਾਡੀ ਰੱਖਿਆ ਕੀਤੀ, ਜਿਹਦੇ ਬਦੌਲਤ ਅੱਜ ਸਾਡਾ ਸਮਾਜ, ਹਿੰਦੂ ਸਮਾਜ ਅੱਜ ਖੜਾ ਹੈਗਾ, ਉਸ ਸਭਾ ਦੇ ਵਿੱਚ ਬੈਠ ਕੇ ਔਰ ਐਸੇ ਮੰਦਭਾਗੇ ਲਫ਼ਜ਼ਾਂ ਦਾ ਉਪਯੋਗ ਕਰਨਾ ਬਹੁਤ ਹੀ ਸ਼ਰਮਨਾਕ ਹੈ, ਬਹੁਤ ਹੀ ਨਿੰਦਨੀय ਹੈ। ਜਿਸ ਕਰਕੇ ਅਸੀਂ ਅੱਜ ਸਾਰੇ ਇੱਥੇ ਅੱਜ ਇਹ ਆਤਿਸ਼ੀ ਮਾਰਲੇਨਾ ਜਿਹੜੀ ਹੈਗੀ ਹੈ, ਇਹਦੇ ਵਾਸਤੇ ਇਕੱਠੇ ਹੋਏ ਹਾਂ ਕਿ ਜਾਂ ਤਾਂ ਇਹ ਸਾਰਵਜਨਿਕ ਰੂਪ ਦੇ ਉੱਪਰ ਉੱਥੇ ਹੀ ਆਪਣੀ ਸੰਸਦ ਵਿੱਚ ਮਾਫੀ ਮੰਗੇ ਜਾਂ ਇਹਨੂੰ ਇਹਦੇ ਉੱਤੇ ਪੂਰੀ ਇਨਕੁਆਇਰੀ ਹੋਵੇ ਔਰ ਇਹਨੂੰ ਪੂਰੀ ਪੂਰਨ ਰੂਪ ਤੇ ਇਹਦੀ ਸਜ਼ਾ ਮਿਲੇ ਔਰ ਦੋਸ਼ੀ ਠਹਿਰਾਈ ਕਰੀ ਜਾਵੇ, ਤਾਂ ਕਿ ਇਹ ਬਿਲਕੁਲ ਜਿਹੜਾ ਕੰਮ ਇਹਨੇ ਨਿੰਦਣਯੋਗ ਕੀਤਾ ਹੈ, ਇਹ ਬਹੁਤ ਹੀ ਜ਼ਿਆਦਾ ਮੰਦਭਾਗਾ ਹੈਗਾ। ਤੇ ਸਾਡੇ ਵੀ ਜਿੱਥੇ ਅੱਜ ਖਾਸ ਤੌਰ ਤੇ ਸਾਡੇ ਲੀਡਰ ਲਾਲਪੁਰਾ ਜੀ ਪੰਜ ਤੋਂ ਸੱਤ ਮਿੰਟ ਦੇ ਵਿੱਚ ਪਹੁੰਚ ਰਹੇ ਨੇ, ਅਸੀਂ ਸਾਰੇ ਹੀ ਉਹਨਾਂ ਦਾ ਬੜਾ ਬੇਸਬਰੀ ਨਾਲ ਇੰਤਜ਼ਾਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਮੰਦਭਾਗੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਭ ਤੋਂ ਸਰਵੋੱਚ ਲੀਡਰ, ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੇ ਜਿਹੜੀ ਸ਼ਬਦਾਵਲੀ ਕੱਲ੍ਹ ਸਦਨ ਦੇ ਵਿੱਚ ਵਰਤੀ, ਉਹ ਸ਼ਬਦਾਵਲੀ ਦੁਹਰਾਈ ਵੀ ਨਹੀਂ ਜਾ ਸਕਦੀ। ਔਰ ਪੰਜਾਬ ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਮੋਹਾਲੀ ਭਾਰਤੀ ਜਨਤਾ ਪਾਰਟੀ ਅੱਜ ਆਤਿਸ਼ੀ ਜੀ ਦਾ ਪੁਤਲਾ ਫੂਕ ਕੇ ਉਹਨਾਂ ਦੀ ਸੋਚ ਨੂੰ ਫੂਕਣਾ ਚਾਹੁੰਦੇ ਨੇ।
ਮਾਤਾ ਕੀ ਜੈ। ਭਾਰਤੀ ਜਨਤਾ ਪਾਰਟੀ। ਗੁਰਬਾਣੀ ਦਾ ਸਿਧਾਂਤ ਹੈ, ਗੁਰ ਕੀ ਨਿੰਦਾ ਸੁਣੇ ਨਾ ਕਾਨ। ਅੱਜ ਅਸੀਂ ਬੜੇ ਦੁੱਖ ਨਾਲ ਇੱਥੇ ਹਾਜ਼ਰ ਹੋਏ ਹਾਂ ਕਿ ਸਾਡੀ ਸਭ ਦੀ, ਪੰਜਾਬੀਆਂ ਦੀ ਆਸਥਾ ਗੁਰੂ ਸਾਹਿਬਾਨ ਤੇ ਹੈ, ਬਲਕਿ ਮਨੁੱਖਤਾ ਦੀ ਆਸਥਾ ਗੁਰੂ ਸਾਹਿਬਾਨ ਤੇ ਹੈ। ਦਿੱਲੀ ਦੇ ਵਿੱਚ ਕੱਲ੍ਹ ਵਿਧਾਨ ਸਭਾ ਦੇ ਅੰਦਰ ਉੱਥੋਂ ਦੀ ਸਾਬਕਾ ਮੁੱਖ ਮੰਤਰੀ, ਜਿਹਦਾ ਸੰਬੰਧ ਆਮ ਆਦਮੀ ਪਾਰਟੀ ਨਾਲ ਹੈ, ਨੇ ਗੁਰੂ ਸਾਹਿਬਾਨ ਦੇ ਬਾਰੇ ਅਪਸ਼ਬਦ ਇਸਤੇਮਾਲ ਕੀਤੇ। ਸ਼ਬਦ ਵੀ ਅਸੀਂ ਤੁਹਾਡੇ ਸਾਹਮਣੇ ਨਹੀਂ ਰੱਖ ਸਕਦੇ, ਕਿਉਂਕਿ ਸਾਡੀ ਜ਼ੁਬਾਨ ਤੇ ਐਸੇ ਸ਼ਬਦ ਆ ਹੀ ਨਹੀਂ ਸਕਦੇ।
ਉਹਨਾਂ ਨੇ ਇੱਕ ਆਖਿਆ ਕਿ ਕੁੱਤਿਆਂ ਦਾ ਸਤਿਕਾਰ ਕਰੋ, ਅੱਗੇ ਹੋਰ ਸ਼ਬਦ ਆਖੇ ਜਿਹੜੇ ਸਾਡੇ ਮੂੰਹ ਤੇ ਨਹੀਂ ਆ ਸਕਦੇ। ਜਿਹੜੀ ਦਿੱਲੀ ਦੀ ਅਸੈਂਬਲੀ ਹੈ, ਉਹਨੇ ਇਸ ਗੱਲ ਦੀ ਸਪੀਕਰ ਸਾਹਿਬ ਨੇ ਹਾਮੀ ਭਰੀ ਹੈ ਕਿ ਇਹ ਗੱਲ ਉੱਥੇ ਹੋਈ ਹੈ। ਕਾਨੂੰਨ ਦੇ ਮੁਤਾਬਕ ਕਾਰਵਾਈ ਤਾਂ ਵਿਧਾਨ ਸਭਾ ਦੇ ਅੰਦਰ ਸਪੀਕਰ ਸਾਹਿਬ ਨੇ ਕਰਨੀ ਹੁੰਦੀ ਹੈ, ਲੇਕਿਨ ਅਸੀਂ ਸਿੱਖ ਧਰਮ ਨੂੰ ਮੰਨਣ ਵਾਲੇ ਸਾਰੇ ਪੰਜਾਬੀ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਗੁਰੂਆਂ ਪ੍ਰਤੀ ਸਤਿਕਾਰ ਭੇਟ ਕਰਨ ਲਈ ਉਸ ਆਤਸ਼ੀ ਦੀ, ਮੈਂ ਉਹਦੇ ਅੱਗੇ ਸ਼ਬਦ ਵੀ ਕੀ ਕਰਾਂ, ਦੀ ਨਿੰਦਾ ਕਰਨ ਲਈ ਅਸੀਂ ਇਕੱਠੇ ਹੋਏ ਹਾਂ।
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਗੁਰੂ ਕਾ।